ਅਤੇ ਹੁਣ ਖਬਰਾਂ ਵਿਸਤਾਰ ਨਾਲ। ਚੋਣਾਂ ਖਤਮ ਹੋਣ ਤੋਂ ਬਾਅਦ ਗੁਰਪ੍ਰੀਤ ਸਿੰਘ ਭੁੱਲਰ ਤੋਂ ਬਾਅਦ ਹੁਣ ਨਵ ਨਿਯੁਕਤ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਰਣਜੀਤ ਸਿੰਘ ਢਿੱਲੋਂ ਦੇ ਨਾਮ ਤੇ ਮਿਲੇ ਹਨ ਅਤੇ ਉਹਨਾਂ ਵੱਲੋਂ ਲਗਾਤਾਰ ਹੀ ਪੰਜਾਬ ਦੀ ਬਿਹਤਰੀ ਲਈ ਆਵਾਜ਼ ਚੁੱਕੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਪੰਜਾਬ ਵਿੱਚ ਨਸ਼ੇ ਨੂੰ ਖਤਮ ਕਰਨ ਲਈ ਪੰਜਾਬ ਦੇ ਡੀਜੀਪੀ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਦੇ ਨਵ ਨਿਯੁਕਤ ਪੁਲਿਸ ਕਮਿਸ਼ਨਰ ਵੱਲੋਂ ਅੰਮ੍ਰਿਤਸਰ ਦੇ ਵਾਸੀਆਂ ਨੂੰ ਅਮਨ ਕਾਨੂੰਨ ਵਿੱਚ ਰਹਿਣ ਵਾਸਤੇ ਕਿਹਾ ਗਿਆ ਹੈ।
ਪੰਜਾਬ ਸਰਕਾਰ ਦੇ ਹੁਕਮ ਮੁਤਾਬਕ ਸਾਨੂੰ ਇੱਥੋਂ ਦੀ ਗੁਰੂ ਕੀ ਨਗਰੀ ਦੀ ਸੇਵਾ ਮਿਲੀ ਆ ਤੇ we will ensure ਕਿ ਜਿਹੜੀ ਇੱਥੋਂ ਦੀ ਜਨਤਾ ਦੇ ਲਈ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜਾਂ ਜੋ ਵੀ ਹੈਗਾ, ਉਹਨੂੰ ਸੁਖਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁੱਖ ਦਈਏ ਤੇ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ, ਬਾਕੀ ਨਸ਼ਿਆਂ ਤੋਂ, ਹਰ ਤਰੀਕੇ ਤੋਂ ਉਹਨਾਂ ਨੂੰ ਅਸੀਂ ਰਾਹਤ ਦੇਣ ਦੀ ਕੋਸ਼ਿਸ਼ ਕਰਾਂਗੇ। ਬਤੌਰ ਗਜ਼ਟਿਡ ਅਫਸਰ ਤੋਂ ਮੈਂ ਬਟਾਲੇ ਪੋਸਟਡ ਰਿਹਾ ਅੱਜ ਤੋਂ 25-30 ਸਾਲ ਪਹਿਲਾਂ। ਉਹ ਤੋਂ ਪਹਿਲਾਂ ਤਰਨਤਾਰਨ ਅਸੀਂ 90s ਦੇ ਵਿੱਚ ਰਹੇ ਹਾਂ, ਜਦੋਂ ਐਕਸਟਰੀਮ ਟੈਰੋਰਿਜ਼ਮ ਹੁੰਦਾ ਸੀਗਾ। ਫਿਰ ਥੋੜ੍ਹੇ ਸਮੇਂ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ, ਪਟਿਆਲਾ ਡਿਵੀਜ਼ਨ ਤੇ ਉਸ ਸਾਈਡ ਦਾ ਹੈਗਾ ਸੀਗਾ। ਇਸ ਤੋਂ ਇਮੀਡੀਏਟ ਪਹਿਲਾਂ ਮੈਂ 1.5 ਸਾਲ ਬਤੌਰ ਡੀਆਈਜੀ ਫਿਰੋਜ਼ਪੁਰ ਰਿਹਾ, ਜਿਹਦੇ 'ਚ ਕਰੀਬ 350 ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ। ਕਾਫੀ ਚੈਲੰਜਿੰਗ ਉੱਥੇ ਜਿਹੜਾ ਡਰੱਗਸ ਦਾ ਤੇ ਹੋਰ ਸਾਰਾ ਸਿਸਟਮ ਰਿਹਾ ਹੈਗਾ। ਉਸ ਤੋਂ ਪਹਿਲਾਂ ਮੈਂ ਬਤੌਰ ਐਸਐਸਪੀ ਤਰਨਤਾਰਨ ਰਿਹਾ। ਤਰਨਤਾਰਨ ਤੋਂ ਬਾਅਦ ਫਿਰੋਜ਼ਪੁਰ ਗਿਆ ਸੀ ਤੇ ਹੁਣ ਫਿਰੋਜ਼ਪੁਰ ਤੋਂ ਬਾਅਦ ਮੇਰੀ ਜਿਹੜੀ ਇੱਥੇ ਇਹ ਜਿਹੜੀ ਪੋਸਟਿੰਗ ਹੋਈ। ਸਾਡੀ ਪੁਲਿਸ ਆ, ਉਹ ਪ੍ਰੋਫੈਸ਼ਨਲ ਆ। ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ, ਟੀਮ ਵਰਕ ਕਰਕੇ, ਉਹਨਾਂ ਨੂੰ ਗਾਈਡ ਕਰਕੇ ਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਵਿਦ ਗੋਡਸ ਗ੍ਰੇਸ ਵਧੀਆ ਤਰੀਕੇ ਨਾਲ ਅਸੀਂ ਉਹਨਾਂ ਦੇ ਹੱਥ ਪਾਉਣ ਦੀ ਕੋਸ਼ਿਸ਼। ਕਰੀਬ 37 ਕੁ ਸਾਲ ਅਸੀਂ ਇਸੇ ਪ੍ਰੋਫੈਸ਼ਨ 'ਚ ਰਹਿ ਗਏ ਹਾਂ। ਸਾਨੂੰ ਸਾਰਾ ਹੀ ਇੱਥੋਂ ਦਾ, ਸਿੰਸ 90s ਤੋਂ ਇੱਥੇ ਪੋਸਟਡ ਵੀ ਰਹੇ ਹਾਂ, ਸਾਰੇ ਹੀ ਇਹਨਾਂ ਦੇ ਸਾਰਾ ਹਿਸਾਬ ਕਿਤਾਬ ਹੈਗਾ। ਅਸੀਂ we hope with God's grace ਅਸੀਂ ਵਧੀਆ ਬੈਸਟ ਪਰਫਾਰਮ ਕਰਾਂਗੇ ਤੇ ਸਾਰੀਆਂ ਤਰੀਕਾਂ ਨੂੰ ਭਾਵੇਂ ਚੈਲੰਜ ਹੈਗਾ, ਕੋਈ ਸ਼ੱਕ ਨਹੀਂ ਹੈ, ਪਰ ਇਦਾਂ ਦੀ ਵੀ ਗੱਲ ਨਹੀਂ। ਸਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਆ ਜਿਹੜੀ, ਉਹ ਬਹੁਤ ਸਟਰੋਂਗ ਹੈਗੀ ਆ। ਉਹ ਪ੍ਰੋਫੈਸ਼ਨਲਿਜ਼ਮ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰੀਵੈਂਸ਼ਨ ਤੋਂ ਅਸੀਂ ਪ੍ਰੈਫਰੇਬਲੀ ਪ੍ਰੀਵੈਂਸ਼ਨ ਨੂੰ ਪ੍ਰੈਫਰ ਕਰਾਂਗੇ। ਉਹਦੇ ਅਸੀਂ ਹਰ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ ਕਰਾਂਗੇ।